ਠੰਡ ਦੇ ਮੌਸਮ ਦੇ ਵਿੱਚ ਔਰ ਜਿਸ ਤਰੀਕੇ ਕੱਲ ਪੰਜਾਬ 'ਚ ਬਹੁਤ ਸਾਰੀਆਂ ਘਟਨਾਵਾਂ ਸੜਕ ਹਾਦਸਿਆਂ ਦੀਆਂ ਵਾਪਰੀਆਂ, ਤਾਂ ਸਾਡੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਖਦਸ਼ੇ ਸੀਗੇ ਕਿ ਇਸ ਜ਼ਿਲ੍ਹੇ ਤੋਂ ਬਾਹਰ ਤੋਂ ਅਧਿਆਪਕਾਂ ਨੂੰ ਆਉਣ ਦੇ ਵਿੱਚ ਮੁਸ਼ਕਲ ਹੋ ਸਕਦੀ ਆ, ਪਰੰਤੂ ਫਰੀਦਕੋਟ ਵਾਲਿਆਂ ਨੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਹਾਜ਼ਰੀ ਇੱਥੇ ਦਿੱਤੀ, ਉੱਥੇ ਚਾਹ ਪਾਣੀ ਦਾ ਪ੍ਰਬੰਧ ਵੀ ਬਾਹਰ ਦੇ ਜ਼ਿਲ੍ਹਿਆਂ ਦੇ ਲਈ ਕੀਤਾ। ਔਰ ਇਸ ਤੋਂ ਵੱਧ ਇਸ ਵਿਧਾਨ ਸਭਾ ਦੇ ਸਪੀਕਰ ਨੂੰ ਜਿੱਥੇ ਅਸੀਂ ਇਹ ਦੱਸਣਾ ਹੈ ਕਿ ਅੰਮ੍ਰਿਤਸਰ ਤੋਂ ਲੈ ਕੇ ਸੰਗਰੂਰ ਤੱਕ ਦੇ ਇਸ ਬੈਲਟ ਦੇ ਗਿਆਰਾਂ ਜ਼ਿਲ੍ਹਿਆਂ ਦੇ ਅਧਿਆਪਕ ਤੇਰੀ ਸਰਕਾਰ ਨੂੰ ਕੋਸਣ ਵਾਸਤੇ ਆਏ ਆ।
Jambar ਸਾਹਿਬ ਯਾਰ, ਦਿੱਲੀ ਯੂਨੀਵਰਸਿਟੀ 'ਚ ਬੱਸ ਤਾਂ ਲੱਗੀ ਹੋਈ ਹੈ। ਸਪੀਕਰ
ਉਹ ਕਿਉਂ ਆਏ, ਉਹਨਾਂ ਨੂੰ ਕੀ ਲੋੜ ਪਈ ਇਸ ਜਗ੍ਹਾ ਤੇ ਆਉਣ ਦੀ? ਕਿਉਂਕਿ ਵਿਧਾਨ ਸਭਾ ਦਾ ਸਪੀਕਰ ਜਦੋਂ ਅਜਲਾਸ ਹੁੰਦਾ ਹੈ, ਜਦੋਂ ਬਜਟ ਸੈਸ਼ਨ ਹੁੰਦਾ ਹੈ, ਤਾਂ ਉਸ ਸੈਸ਼ਨ ਦੇ ਦੌਰਾਨ ਆਪਣੀ ਪਾਰਟੀ ਤੇ ਵਿਰੋਧੀ ਪਾਰਟੀ ਦੇ ਨੁਮਾਇੰਦਿਆਂ ਤੋਂ ਇਹ ਗੱਲ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਦਾ ਕੀ ਹਾਲ ਆ, ਪੰਜਾਬ ਦੇ ਵਿੱਚ ਸਿਹਤ ਦਾ ਕੀ ਹਾਲ ਆ। ਪਰੰਤੂ ਅਸੀਂ ਅੱਜ ਸੰਧਵਾਂ ਸਾਹਿਬ ਤੁਹਾਨੂੰ ਦੱਸਣ ਵਾਸਤੇ ਆਏ ਆ ਕਿ ਤੇਰੀ ਉਸ ਕੁਰਸੀ ਦੇ ਉੱਤੇ ਚੱਲ ਰਹੇ ਸੈਸ਼ਨ ਦੇ ਦੌਰਾਨ ਤੇਰੇ ਐਮਐਲਏ, ਤੇਰੇ ਮੰਤਰੀ ਝੂਠ ਬੋਲਦੇ ਆ, ਜਾਂ ਫਿਰ ਤੁਸੀਂ ਵੀ ਉਹਨਾਂ ਦੇ ਨਾਲ ਰਲੇ ਹੋਏ ਆ। ਤੁਸੀਂ ਪੰਜਾਬ ਦੇ ਲੋਕਾਂ ਨੂੰ ਸਿੱਖਿਆ ਦੀ ਸਹੀ ਤਸਵੀਰ ਨਹੀਂ ਦਿਖਾਉਂਦੇ। ਬਹੁਤ ਸਾਰੇ ਸਾਥੀ ਆ ਰਹੇ ਆ, ਜਗ੍ਹਾ ਵੀ ਥੋੜੀ ਆ, ਮਾਨਸਾ ਤੋਂ ਸਾਥੀ ਆਏ ਆ, ਉਹਨਾਂ ਦਾ ਸਵਾਗਤ ਕਰਦੇ ਆ ਅਸੀਂ ਇੱਥੇ। ਜਿੱਥੇ ਜਿੱਥੇ ਜਗ੍ਹਾ ਮਿਲਦੀ ਆ ਸਾਥੀਓ ਬੈਠ ਜਾਓ। ਇਸ ਕਰਕੇ ਮੈਂ ਆਪਣੀ ਗੱਲ ਕਰ ਰਿਹਾ ਸੀ ਕਿ ਅਸੀਂ ਇਹ ਸਵਾਲ ਕੁਝ ਕਰਨ ਵਾਸਤੇ ਇੱਥੇ ਪਹੁੰਚੇ। ਮੈਂ ਉਸ ਪਾਸੇ ਗੱਲ ਨਹੀਂ ਕਰਨੀ ਕਿਉਂਕਿ ਸਮਾਂ ਜ਼ਿਆਦਾ ਹੈ, ਸਮਾਂ ਜ਼ਿਆਦਾ ਹੋ ਚੁੱਕਿਆ। ਇਸ ਗੱਲ ਦਾ ਖਦਸ਼ਾ ਹੈ ਕਿਤੇ ਮੌਸਮ ਦੀ ਗੜਬੜੀ ਕਰਕੇ ਅਸੀਂ ਉਹਨਾਂ ਦੇ ਘਰ ਵੱਲ ਨੂੰ ਜਾਣ ਤੋਂ ਕਿਤੇ ਵਾਂਝੇ ਨਾ ਰਹਿ ਜਾਈਏ। ਇਹ ਸਾਥੀਆਂ ਦੇ ਮਨਾਂ ਦੇ ਵਿੱਚ ਤੌਖਲੇ ਆ। ਮੈਂ ਗੱਲ ਕਰਨੀ ਆ ਕਿ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਕਨਵੀਨਰ ਤੇ ਕੋ ਕਨਵੀਨਰ ਸਾਥੀਆਂ ਨੇ ਇਹ ਦੱਸ ਦਿੱਤਾ ਕਿ ਸੈਂਟਰ ਦੀ ਸਰਕਾਰ ਕਿਸ ਤਰੀਕੇ ਦੇ ਨਾਲ ਗਰੀਬ ਲੋਕਾਂ ਤੋਂ ਸਿੱਖਿਆ ਨੂੰ ਖੋਹਣਾ ਚਾਹੁੰਦੀ ਆ, ਔਰ ਪੰਜਾਬ ਦੀ ਸਰਕਾਰ ਉਸ ਸਿੱਖਿਆ ਨੀਤੀ, ਜਿਹੜੀ ਸਿੱਖਿਆ ਨੀਤੀ ਕੰਸੋਲੀਡੇਸ਼ਨ ਸਕੂਲਾਂ ਦੀ ਗੱਲ ਕਰਦੀ ਆ, ਜਿਹੜੀ ਸਕੂਲ ਕੰਪਲੈਕਸ ਦੀ ਗੱਲ ਕਰਦੀ ਆ, ਉਸ ਸਿੱਖਿਆ ਨੀਤੀ ਨੂੰ ਪੰਜਾਬ ਦੀ ਭਗਵੰਤ ਮਾਨ ਸਰਕਾਰ ਲਾਗੂ ਕਰਨ ਜਾ ਰਹੀ ਆ। ਉਹਦੇ ਆਧਾਰ ਦੇ ਉੱਤੇ ਸਿਲੇਬਸ ਆ ਜਿਹੜਾ ਪੰਜਾਬ ਦਾ ਤੈਅ ਹੋ ਰਿਹਾ ਹੈ। ਔਰ ਇਸੇ ਕਰਕੇ ਜਦੋਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਤੇ ਜੀਟੀਐਫ ਦੀ ਸਾਂਝੀ ਮੀਟਿੰਗ ਉੱਨੀ ਤਰੀਕ ਨੂੰ ਮੰਤਰੀ ਜੀ ਦੇ ਨਾਲ ਸੀ, ਤਾਂ ਉਸ ਦਿਨ ਮੰਤਰੀ ਦੇ ਮੂੰਹੋਂ ਸਾਰਾ ਕੁਝ ਬਾਹਰ ਨਿਕਲ ਕੇ ਆ ਗਿਆ। ਇੱਥੋਂ ਇਹ ਗੱਲ ਦੀ ਜੱਜਮੈਂਟ ਲੱਗ ਗਈ ਕਿ ਸਰਕਾਰ ਜਿਹੜੀ ਸਿਹਤ ਦੀ ਗੱਲ ਕਰਕੇ, ਸਿੱਖਿਆ ਜਿਹੜੀ ਸਿੱਖਿਆ ਦੀ ਗੱਲ ਕਰਕੇ ਆਈ ਸੀ, ਉਹ ਇਸ ਗੱਲ ਤੋਂ ਪਿੱਛੇ ਹਟ ਗਈ ਆ, ਪਿੱਛੇ ਮੁੜ ਗਈ ਆ। ਉਹ ਕਾਰਪੋਰੇਟਾਂ ਦੀ ਦਲਾਲ ਬਣ ਕੇ ਸਿੱਖਿਆ ਨੀਤੀ ਨੂੰ ਲਾਗੂ ਕਰਨ ਦੇ ਆਧਾਰ ਦੇ ਉੱਤੇ ਸਾਰੀਆਂ ਖਾਲੀ ਅਸਾਮੀਆਂ ਨਹੀਂ ਦਿਖਾ ਰਹੀ। ਇਸੇ ਕਰਕੇ ਉਹ ਪ੍ਰਮੋਸ਼ਨ ਨਹੀਂ ਕਰ ਰਹੀ। ਇਸੇ ਕਰਕੇ ਉਹ ਵੱਖ-ਵੱਖ ਤਰ੍ਹਾਂ ਦੇ ਕੱਚੇ ਅਧਿਆਪਕ, ਚਾਹੇ ਉਹ ਕੰਪਿਊਟਰ ਅਧਿਆਪਕ ਹੋਣ, ਚਾਹੇ ਉਹ ਦਫ਼ਤਰੀ ਕਾਮੇ ਹੋਣ, ਉਹਨਾਂ ਨੂੰ ਪੱਕਿਆ ਨਹੀਂ ਕਰ ਰਹੀ, ਚਾਹੇ ਉਹ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਹੋਣ, ਚਾਹੇ ਉਹ ਆਦਰਸ਼ ਸਕੂਲਾਂ ਦੇ ਅਧਿਆਪਕ।